ਸਾਡੇ YouTube channel Smila Tutorials ਤੁਹਾਡਾ ਸਵਾਗਤ ਹੈ। ਮੈਂ BrijRaj ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ ਜਮਾਤ ਗਿਆਰ੍ਹਵੀਂ ਪਾਠ ਛੇ ਕੰਪਿਊਟਰ ਸਿਸਟਮ ਮੇਨਟੇਨੈਂਸ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜ੍ਹਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕੰਪਿਊਟਰ ਸਿਸਟਮ ਮੇਨਟੇਨੈਂਸ ਦਾ ਅਰਥ ਹੈ ਕੰਪਿਊਟਰ ਦਾ ਰੱਖ ਰਖਾਅ। ਜੇਕਰ ਆਪਾਂ ਕੰਪਿਊਟਰ ਦਾ ਸਹੀ ਰੱਖ ਰਖਾਅ ਕਰਾਂਗੇ ਤੇ ਸਾਡਾ ਕੰਪਿਊਟਰ ਕਦੀ ਵੀ ਖਰਾਬ ਨਹੀਂ ਹੋਵੇਗਾ ਤੇ ਸਹੀ ਤਰੀਕੇ ਨਾਲ ਕੰਮ ਕਰਦਾ ਰਹੇਗਾ। ਬਾਕੀ ਇਸ ਬਾਰੇ ਇਸ ਪਾਠ ਵਿੱਚ ਡਿਟੇਲ ਵਿੱਚ ਪੜ੍ਹਾਂਗੇ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਕੰਪਿਊਟਰ ਸਿਸਟਮ ਮੇਨਟੇਨੈਂਸ ਤੋਂ ਤੁਹਾਡਾ ਕੀ ਭਾਵ ਹੈ ਜਾਂ ਕੰਪਿਊਟਰ ਮੇਨਟੇਨੈਂਸ ਤੁਹਾਡਾ ਕੀ ਭਾਵ ਹੈ? ਕੰਪਿਊਟਰ ਮੇਨਟੇਨੈਂਸ ਵਿੱਚ ਰੱਖ ਰਖਾਵ ਦੀਆਂ ਉਹ ਗਤੀਵਿਧੀਆਂ ਸ਼ਾਮਲ ਹਨ ਜਿਨ੍ਹਾਂ ਨਾਲ ਅਸੀਂ ਕੰਪਿਊਟਰ ਸਿਸਟਮ ਨੂੰ ਚੰਗੀ ਸਥਿਤੀ ਵਿੱਚ ਰੱਖ ਸਕਦੇ ਹਾਂ। ਮੇਨਟੇਨੈਂਸ ਲਈ ਸਾਨੂੰ ਕੰਪਿਊਟਰ ਸਿਸਟਮ ਦੇ ਹਾਰਡਵੇਅਰ ਅਤੇ ਸੋਫਟਵੇਅਰ ਦੇ ਦੋਵਾਂ ਭਾਗਾਂ ਦਾ ਧਿਆਨ ਰੱਖਣ ਦੀ ਲੋੜ ਹੁੰਦੀ ਹੈ। ਤੇ ਕੰਪਿਊਟਰ ਤਾਂ ਹੀ ਸਹੀ ਤਰੀਕੇ ਨਾਲ ਕੰਮ ਕਰੇਗਾ ਜੇਕਰ ਸਾਡਾ ਹਾਰਡਵੇਅਰ ਤੇ ਸੋਫਟਵੇਅਰ ਸਹੀ ਤਰੀਕੇ ਨਾਲ ਕੰਮ ਕਰਦਾ ਰਹੇ ਜਾਂ ਸਹੀ ਰਹੇ। ਕੰਪਿਊਟਰ ਮੇਨਟੇਨੈਂਸ ਦੋ ਕਿਸਮ ਦੀ ਹੁੰਦੀ ਹੈ। ਨੰਬਰ ਇੱਕ, ਹਾਰਡਵੇਅਰ ਮੇਨਟੇਨੈਂਸ। ਇਸ ਵਿੱਚ ਕੰਪਿਊਟਰ ਦੇ ਭੌਤਿਕ ਭਾਗਾਂ ਜਿਵੇਂ ਕਿ ਕੀਬੋਰਡ, ਮਾਊਸ, ਮੋਨੀਟਰ ਆਦਿ ਦੀ ਦੇਖਭਾਲ ਕਰਨਾ ਸ਼ਾਮਲ ਹੈ। ਮਤਲਬ ਕੰਪਿਊਟਰ ਦੇ ਭੌਤਿਕ ਭਾਗ ਜਿਹਨੂੰ ਆਪਾਂ ਦੇਖ ਸਕਦੇ ਹਾਂ, ਟੱਚ ਕਰ ਸਕਦੇ ਹਾਂ, ਗਿਣ ਸਕਦੇ ਹਾਂ, ਇਹ ਭੌਤਿਕ ਭਾਗ ਹੁੰਦੇ ਹੈ। ਕੀਬੋਰਡ, ਮਾਊਸ, ਮੋਨੀਟਰ, ਇਹਦਾ ਧਿਆਨ ਰੱਖਣਾ ਜ਼ਰੂਰੀ ਹੈ। ਇਸ ਤੋਂ ਇਲਾਵਾ ਬਾਕੀ ਵੀ ਜਿਹੜੇ ਭੌਤਿਕ ਭਾਗ ਹੈ, ਕੀਬੋਰਡ 'ਤੇ ਡਸਟ ਜੰਮ ਜਾਏਗੀ, ਕੀਬੋਰਡ ਖਰਾਬ ਹੋ ਸਕਦਾ ਹੈ। ਇਸ ਕਰਕੇ ਸਮੇਂ-ਸਮੇਂ 'ਤੇ ਕੀਬੋਰਡ ਦੀ ਡਸਟਿੰਗ ਕਰੋ, ਇਸ ਨੂੰ ਕੰਮ ਕਰਨ ਤੋਂ ਬਾਅਦ ਕਵਰ ਕਰ ਦਿਓ। ਮਾਊਸ ਨੂੰ ਹਮੇਸ਼ਾ ਮਾਊਸ ਪੈਡ 'ਤੇ ਵਰਤੋ ਅਤੇ ਮੋਨੀਟਰ ਜਿਹੜਾ ਹੈ ਕੰਮ ਕਰਨ ਤੋਂ ਬਾਅਦ ਕਵਰ ਕਰ ਦਿਓ, ਇਹਨੂੰ ਹੱਥ ਨਾ ਲਗਾਓ। ਇਹ ਹਾਰਡਵੇਅਰ ਮੇਨਟੇਨੈਂਸ 'ਚ ਆਉਂਦਾ ਹੈ। ਨੰਬਰ ਦੋ, ਸੋਫਟਵੇਅਰ ਮੇਨਟੇਨੈਂਸ। ਇਸ ਵਿੱਚ ਆਪਰੇਟਿੰਗ ਸਿਸਟਮ ਨੂੰ ਅਪ ਟੂ ਡੇਟ ਰੱਖਣਾ, ਸਟੋਰੇਜ ਸਪੇਸ ਦਾ ਪ੍ਰਬੰਧਨ ਕਰਨਾ ਅਤੇ ਮਾਲਵੇਅਰ ਨੂੰ ਸਕੈਨ ਕਰਨਾ ਆਦਿ ਸ਼ਾਮਲ ਹੈ। ਮਤਲਬ ਤੁਹਾਡਾ ਜਿਹੜਾ ਆਪਰੇਟਿੰਗ ਸਿਸਟਮ ਹੈ, ਜਿਵੇਂ ਵਿੰਡੋ ਸੱਤ, ਅੱਠ, ਦਸ, ਇਹਨੂੰ ਸਮੇਂ-ਸਮੇਂ 'ਤੇ ਅਪਡੇਟ ਕਰੋ, ਜਿਵੇਂ ਅਸੀਂ ਮੋਬਾਈਲ 'ਚ ਆਪਣੇ ਐਂਡਰੋਇਡ ਆਪਰੇਟਿੰਗ ਸਿਸਟਮ ਨੂੰ ਕਰਦੇ ਹਾਂ। ਸਟੋਰੇਜ ਸਪੇਸ ਦਾ ਪ੍ਰਬੰਧਨ ਕਰਨਾ, ਜਿਹੜੀਆਂ ਫਾਈਲਾਂ ਰਿਕੁਆਇਰਡ ਨਹੀਂ ਹੈ ਉਹਨਾਂ ਨੂੰ ਡਿਲੀਟ ਕਰ ਦਿਓ। ਅਤੇ ਮਾਲਵੇਅਰ ਨੂੰ ਸਕੈਨ ਕਰਨਾ, ਮਾਲਵੇਅਰ ਦਾ ਮਲੀਸ਼ੀਅਸ ਸੋਫਟਵੇਅਰ ਕਿ ਵਾਇਰਸ, ਤੇ ਵਾਇਰਸ ਨੂੰ ਸਮੇਂ-ਸਮੇਂ 'ਤੇ ਸਕੈਨ ਕਰੋ ਤਾਂ ਜੋ ਤੁਹਾਡੇ ਕੰਪਿਊਟਰ 'ਚ ਵਾਇਰਸ ਨਾ ਆ ਸਕੇ। ਅਤੇ ਇਹਦੇ ਲਈ ਤੁਹਾਡੇ ਕੰਪਿਊਟਰ ਦੇ ਵਿੱਚ ਐਂਟੀਵਾਇਰਸ ਹੋਣਾ ਲਾਜ਼ਮੀ ਹੈ। ਪ੍ਰਸ਼ਨ ਨੰਬਰ ਦੋ, ਕੰਪਿਊਟਰ ਸਿਸਟਮ ਦੀ ਕਾਰਗੁਜ਼ਾਰੀ ਨੂੰ ਸੁਧਾਰਨ ਲਈ ਕਿਸੇ ਚਾਰ ਤਕਨੀਕਾਂ ਬਾਰੇ ਲਿਖੋ। ਕੰਪਿਊਟਰ ਸਿਸਟਮ ਦੀ ਕਾਰਗੁਜ਼ਾਰੀ ਨੂੰ ਸੁਧਾਰਨ ਲਈ ਚਾਰ ਤਕਨੀਕਾਂ ਹੇਠ ਲਿਖੇ ਅਨੁਸਾਰ ਹਨ। ਨੰਬਰ ਇੱਕ, ਸਾਨੂੰ ਆਪਣੇ ਆਪਰੇਟਿੰਗ ਸਿਸਟਮ ਨੂੰ ਵਾਇਰਸ ਤੋਂ ਬਚਾਉਣ ਲਈ ਜਾਂ ਵਾਇਰਸ ਤੋਂ ਬਚਾਉਣ ਲਈ ਐਂਟੀਵਾਇਰਸ ਚਾਹੀਦਾ ਹੁੰਦਾ ਹੈ। ਸੋ ਆਪਾਂ ਕਹਿ ਸਕਦੇ ਹਾਂ ਸਾਨੂੰ ਆਪਣੇ ਆਪਰੇਟਿੰਗ ਸਿਸਟਮ ਨੂੰ ਵਾਇਰਸਾਂ ਤੋਂ ਬਚਾ ਕੇ ਰੱਖਣਾ ਚਾਹੀਦਾ ਹੈ। ਤੇ ਪਹਿਲੇ ਵੀ ਦੱਸਿਆ ਕਿ ਵਾਇਰਸ ਤੋਂ ਬਚਾਉਣ ਲਈ ਤੁਹਾਡੇ ਕੰਪਿਊਟਰ ਦੇ ਵਿੱਚ ਫੁੱਲ ਸਿਕਿਉਰਿਟੀ ਪੇਡ ਐਂਟੀਵਾਇਰਸ ਹੋਣਾ ਚਾਹੀਦਾ। ਕੋਈ ਜਿਹੜੇ ਟਰਾਇਲ ਵਰਜ਼ਨ ਹੁੰਦੇ ਆ ਉਹ ਕੁਝ ਸਮੇਂ ਬਾਅਦ ਡਿਲੀਟ ਹੋ ਜਾਂਦੇ ਆ ਅਤੇ ਬਾਅਦ 'ਚੋਂ ਕੰਪਿਊਟਰ 'ਚ ਖਰਾਬੀ ਕਰਦੇ ਆ। ਇਸ ਕਰਕੇ ਐਂਟੀਵਾਇਰਸ ਪੇਡ ਹੋਣਾ ਚਾਹੀਦਾ। ਅਤੇ ਇਸ ਤੋਂ ਇਲਾਵਾ ਜੇ ਤੁਹਾਡੇ ਕੰਪਿਊਟਰ ਦੇ ਵਿੱਚ ਫਾਇਰਵਾਲ ਜਿਵੇਂ ਉਹਨੂੰ ਇਨੇਬਲ ਕਰਕੇ ਰੱਖੋ, ਵਿੰਡੋ ਡਿਫੈਂਡਰ ਇਨੇਬਲ ਰੱਖੋ, ਤਾਂ ਵੀ ਤੁਹਾਡੇ ਕੰਪਿਊਟਰ 'ਚ ਵਾਇਰਸ ਨਹੀਂ ਆਵੇਗਾ।
ਨੰਬਰ ਦੋ, ਸੌਫਟਵੇਅਰ ਨੂੰ ਅਪ ਟੂ ਡੇਟ ਰੱਖੋ। ਕਿ ਤੁਹਾਡਾ ਜਿਹੜਾ ਆਪਰੇਟਿੰਗ ਸਿਸਟਮ ਹੈ, ਇਹਨੂੰ ਸਮੇਂ-ਸਮੇਂ 'ਤੇ ਅਪਡੇਟ ਕਰਦੇ ਰਹੋ, ਤਾਂ ਵੀ ਉਹ ਕੀ ਹੈ, ਉਹਦੇ ਨਾਲ ਨਵੇਂ ਨਵੇਂ ਪੈਚ ਆਉਣਗੇ, ਜਿਹੜਾ ਤੁਹਾਡੇ ਕੰਪਿਊਟਰ ਨੂੰ ਸਹੀ ਤਰੀਕੇ ਨਾਲ ਕੰਮ ਕਰਨ 'ਚ ਮਦਦ ਕਰੇਗਾ ਅਤੇ ਵਾਇਰਸ ਤੋਂ ਬਚਾ ਕੇ ਰੱਖੇਗਾ। ਨੰਬਰ ਤਿੰਨ, ਬੇਲੋੜੀਆਂ ਬੈਕਗਰਾਊਂਡ ਪ੍ਰਕਿਰਿਆਵਾਂ ਨੂੰ ਬੰਦ ਕਰੋ। ਅਤੇ ਜਿਹੜੇ ਬੈਕਗਰਾਊਂਡ 'ਤੇ ਪ੍ਰੋਗਰਾਮ ਚੱਲਦੇ ਆ, ਉਹ ਕੀ ਕਰਦੇ ਆ? ਕੰਪਿਊਟਰ ਦੀ ਸਪੀਡ ਘਟਾ ਦਿੰਦੇ ਆ। ਇਸ ਕਰਕੇ ਉਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ, ਜਿਹੜੀਆਂ ਐਪਸ ਤੁਹਾਨੂੰ ਰਿਕੁਆਇਰਡ ਨਹੀਂ ਹੈ। ਜਿਵੇਂ ਕਿ ਮੋਬਾਈਲ 'ਚ ਵੀ ਕਈ ਵਾਰੀ ਕੀ ਹੁੰਦਾ ਕਿ ਤੁਹਾਡੇ ਮੋਬਾਈਲ ਦੀ ਬੈਟਰੀ ਬੜੀ ਜ਼ਿਆਦਾ ਯੂਜ਼ ਹੋ ਜਾਂਦੀ ਹੈ, ਸਪੀਡ ਘੱਟ ਜਾਂਦੀ ਹੈ। ਆਪਾਂ ਕੀ ਕਰਦੇ ਹਾਂ? ਕਲੀਅਰ ਐਪਸ ਕਰਕੇ ਕੀ ਕਰਦੇ ਹਾਂ ਕਿ ਜਿਹੜੀਆਂ ਫਾਲਤੂ ਦੀ ਐਪਸ ਆ, ਉਹ ਬੰਦ ਹੋ ਜਾਂਦੀ ਹੈ। ਅਤੇ ਸੇਮ ਕੰਮ ਕੰਪਿਊਟਰ 'ਚ ਵੀ ਆਪਾਂ ਬੈਕਗਰਾਊਂਡ ਪ੍ਰੋਸ ਜਿਹੜਾ ਪ੍ਰੋਸੈਸ ਹੈ, ਉਹਨੂੰ ਬੰਦ ਕਰਕੇ ਕੰਪਿਊਟਰ ਦੀ ਕਾਰਗੁਜ਼ਾਰੀ ਨੂੰ ਸੁਧਾਰ ਸਕਦੇ ਹਾਂ। ਨੰਬਰ ਚਾਰ, ਹਾਰਡ ਡਿਸਕ ਵਿੱਚ ਸਟੋਰੇਜ ਖਾਲੀ ਕਰਨ ਲਈ ਡਿਸਕ ਕਲੀਨ ਅਪ ਦੀ ਵਰਤੋਂ ਕਰੋ। ਡਿਸਕ ਕਲੀਨ ਅਪ ਇੱਕ ਯੂਟਿਲਿਟੀ ਹੈ, ਜਿਹੜੀ ਕੀ ਕਰਦੀ ਹੈ? ਕੰਪਿਊਟਰ ਜਿਹੜੀ ਫਾਲਤੂ ਫਾਈਲਾਂ, ਟੈਂਪਰੇਰੀ ਫਾਈਲਾਂ, ਜਿਹਦੀ ਸਾਨੂੰ ਲੋੜ ਨਹੀਂ ਹੈ, ਉਹਨੂੰ ਡਿਲੀਟ ਕਰ ਦਿੰਦੀ ਹੈ ਅਤੇ ਜਿਹਦੇ ਨਾਲ ਹੈ ਕਿ ਹਾਰਡ ਡਿਸਕ 'ਚ ਵੱਧ ਸਟੋਰੇਜ ਸਾਨੂੰ ਮਿਲਦੀ ਹੈ। ਪ੍ਰਸ਼ਨ ਨੰਬਰ ਤਿੰਨ, ਬੂਟਿੰਗ ਕੀ ਹੈ? ਇਸ ਨੂੰ ਬੂਟਸਟ੍ਰੈਪ ਵੀ ਕਿਹਾ ਜਾਂਦਾ ਹੈ। ਬੂਟਿੰਗ ਇੱਕ ਆਪਰੇਟਿੰਗ ਸਿਸਟਮ ਨੂੰ ਲੋਡ ਕਰਨ ਦੀ ਪ੍ਰਕਿਰਿਆ ਹੈ। ਇਹ ਕੰਪਿਊਟਰ ਮੈਮਰੀ ਵਿੱਚ ਆਪਰੇਟਿੰਗ ਸਿਸਟਮ ਨੂੰ ਲੋਡ ਕਰਦਾ ਹੈ। ਇਹ ਇੱਕ ਪ੍ਰਕਿਰਿਆ ਹੈ ਜੋ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਅਸੀਂ ਕੰਪਿਊਟਰ ਨੂੰ ਸਟਾਰਟ ਕਰਦੇ ਹਾਂ ਅਤੇ ਉਦੋਂ ਖਤਮ ਹੁੰਦੀ ਹੈ ਜਦੋਂ ਆਪਰੇਟਿੰਗ ਸਿਸਟਮ ਮੈਮਰੀ ਵਿੱਚ ਲੋਡ ਹੁੰਦਾ ਹੈ। ਅਤੇ ਆਪਾਂ ਕਹਿ ਸਕਦੇ ਹਾਂ, ਕੰਪਿਊਟਰ ਸਟਾਰਟ ਹੋਣ ਦੇ ਇਸ ਪ੍ਰੋਸੈਸ ਨੂੰ ਬੂਟਿੰਗ ਕਿਹਾ ਜਾਂਦਾ ਹੈ। ਜਦੋਂ ਅਸੀਂ ਕੰਪਿਊਟਰ ਔਨ ਕਰਦੇ ਹਾਂ, ਆਪਾਂ ਸੀ ਪੀ ਯੂ ਦਾ ਪਾਵਰ ਬਟਨ ਦਬਾਉਂਦੇ ਹਾਂ। ਜਿਵੇਂ ਆਪਾਂ ਸੀ ਪੀ ਯੂ ਦਾ ਪਾਵਰ ਬਟਨ ਦਬਾਉਂਦੇ ਹਾਂ, ਕੰਪਿਊਟਰ ਯਕਦਮ ਸਟਾਰਟ ਨਹੀਂ ਹੁੰਦਾ, ਉਹ ਕੁਛ ਸਮਾਂ ਲੈਂਦਾ ਸਟਾਰਟ ਹੋਣ 'ਚ। ਜਿਵੇਂ ਤੁਸੀਂ ਦੇਖ ਸਕਦੇ ਹੋ, ਨੀਚੇ ਪ੍ਰੋਸੈਸਿੰਗ ਹੋ ਰਹੀ ਹੈ, ਵਿੰਡੋ ਦੀ ਪ੍ਰੋਸੈਸਿੰਗ ਹੋ ਰਹੀ ਹੈ, ਕਿ ਕੰਪਿਊਟਰ ਸਪੀਡ ਦੇ ਹਿਸਾਬ ਸਿਰ ਅੱਧਾ ਮਿੰਟ, ਇੱਕ ਮਿੰਟ ਲੱਗਦਾ ਹੈ ਕੰਪਿਊਟਰ ਨੂੰ ਸਟਾਰਟ ਹੋਣ 'ਚ, ਮਤਲਬ ਡੈਸਕਟੋਪ ਨਜ਼ਰ ਆਉਣ 'ਚ। ਅਤੇ ਤੁਸੀਂ ਕੰਪਿਊਟਰ ਦਾ ਪਾਵਰ ਬਟਨ ਦਬਾਇਆ ਤਾਂ ਤੁਹਾਨੂੰ ਜੋ ਡੈਸਕਟੋਪ ਨਜ਼ਰ ਆਇਆ, ਉਹਦੇ ਵਿੱਚ ਜਿਹੜਾ ਸਮਾਂ ਹੈਗਾ ਕੰਪਿਊਟਰ ਨੂੰ ਸਟਾਰਟ ਹੋਣ 'ਚ ਲੱਗ ਰਿਹਾ, ਪ੍ਰੋਸੈਸਿੰਗ ਲੱਗ ਰਹੀ ਹੈ, ਉਹਨੂੰ ਕਿਹਾ ਜਾਂਦਾ ਹੈ ਬੂਟਿੰਗ। ਪ੍ਰਸ਼ਨ ਨੰਬਰ ਚਾਰ, ਕੰਪਿਊਟਰ ਵਿੱਚ ਵਰਤੇ ਜਾਣ ਵਾਲੇ ਵੱਖ-ਵੱਖ ਪੋਰਟਸ ਦੇ ਨਾਮ ਲਿਖੋ। ਪੋਰਟਸ ਬਾਰੇ ਦੱਸਣਾ ਚਾਹਾਂਗਾ ਕਿ ਸਾਡਾ ਜਿਹੜਾ ਸੀ ਪੀ ਯੂ ਹੈ, ਉਹਦੀ ਬੈਕ ਸਾਈਡ 'ਤੇ ਕੁਝ ਡੋਕਿੰਗ ਪੁਆਇੰਟ ਹੁੰਦੇ ਆ, ਜਿਹਨਾਂ ਨੂੰ ਪੋਰਟਸ ਕਿਹਾ ਜਾਂਦਾ, ਜਿੱਥੇ ਸਾਡੇ ਕੰਪਿਊਟਰ ਦੇ ਬਾਕੀ ਭਾਗ ਜੋੜੇ ਜਾਂਦੇ ਨੇ। ਕੰਪਿਊਟਰ ਵਿੱਚ ਵਰਤੇ ਜਾਣ ਵਾਲੇ ਵੱਖ-ਵੱਖ ਪੋਰਟਸ ਦੇ ਨਾਮ ਹੇਠ ਲਿਖੇ ਅਨੁਸਾਰ ਹਨ। ਇਹ ਪੋਰਟਸ ਦੇਖ ਸਕਦੇ ਹੋ। ਨੰਬਰ ਇੱਕ, ਪੀ ਐਸ ਟੂ ਪੋਰਟ। ਜਿਹੜੇ ਪੀ ਐਸ ਟੂ ਪੋਰਟ ਹੈ, ਸਭ ਤੋਂ ਉੱਪਰ ਦੇਖ ਸਕਦੇ ਹੋ, ਇਹ 'ਚ ਮਜੈਂਟਾ ਕਲਰ, ਹਰੇ ਰੰਗ ਦੀ ਪੋਰਟ ਨਜ਼ਰ ਆਉਂਦੀ ਹੈ। ਮਜੈਂਟਾ ਕਲਰ ਦੀ ਯੂਜ਼ ਹੁੰਦੀ ਹੈ ਕੀਬੋਰਡ ਲਈ ਅਤੇ ਹਰੇ ਰੰਗ ਦੀ ਯੂਜ਼ ਹੁੰਦੀ ਹੈ ਮਾਊਸ ਲਈ। ਨੰਬਰ ਦੋ, ਯੂ ਐਸ ਬੀ ਪੋਰਟ। ਇਹ ਸਭ ਤੋਂ ਵੱਧ ਯੂਜ਼ ਹੋਣ ਵਾਲੀ ਪੋਰਟ ਹੈਗੀ ਹੈ। ਇਹਦੇ 'ਚ ਆਪਾਂ ਪੈਨ ਡਰਾਈਵ ਲਗਾ ਸਕਦੇ ਹਾਂ, ਯੂ ਐਸ ਬੀ ਡਿਵਾਈਸ ਕੋਈ ਵੀ ਲਗਾ ਸਕਦੇ ਹਾਂ, ਜਿਵੇਂ ਕਿ U S B mouse, U S B keyboard ਜਾਂ ਇੱਥੇ ਤੱਕ ਕਿ ਮੋਬਾਈਲ ਵੀ ਚਾਰਜ ਕਰ ਸਕਦੇ ਇਹਨੂੰ ਲਗਾ ਕੇ। ਨੰਬਰ ਤਿੰਨ, ਵੀ ਜੀ ਏ ਪੋਰਟ। ਜਿਹੜੀ ਵੀ ਜੀ ਏ ਪੋਰਟ ਹੈ, ਇਹ ਇੱਕ ਡਿਸਪਲੇ ਪੋਰਟ ਹੈਗੀ ਹੈ, ਜਿਹਦੇ ਜੇਕਰ ਅਸੀਂ ਆਪਣੇ ਸੀ ਪੀ ਯੂ ਨਾਲ ਕੋਈ ਫਲੈਟ ਪੈਨਲ ਜਾਂ ਐਲ ਈ ਡੀ ਮੋਨੀਟਰ ਲਗਾਉਣਾ ਹੈ, ਤੇ ਉਹਦੇ ਲਈ ਆਪਾਂ ਵੀ ਜੀ ਏ ਪੋਰਟ ਦੀ ਵਰਤੋਂ ਕਰਾਂਗੇ। ਇਹਨੂੰ ਕਹਿੰਦੇ ਵੀਡੀਓਗ੍ਰਾਫਿਕ ਐਰੇ। ਨੰਬਰ ਚਾਰ, H D M I port. H D M I port ਕੀ ਹੈ ਕਿ ਅਸੀਂ ਆਪਣੇ ਕੰਪਿਊਟਰ ਨੂੰ ਮੰਨ ਲਓ ਕਿ ਆਪਣੀ ਐਲ ਸੀ ਡੀ ਨਾਲ ਜੋੜਨਾ ਹੈ, ਹਰ ਐਲ ਸੀ ਡੀ 'ਚ H D M I port ਹੁੰਦੀ ਹੈ, ਉਹ ਆਪਾਂ ਇਹਦੀ ਮਦਦ ਨਾਲ ਜੋੜ ਸਕਦੇ ਹਾਂ, ਜਾਂ ਆਪਣੇ ਕੰਪਿਊਟਰ ਨੂੰ ਪ੍ਰੋਜੈਕਟਰ ਨਾਲ ਜੋੜਨਾ ਹੈ H D M I port ਦੇ ਥਰੂ, ਤਾਂ ਵੀ ਜੋੜ ਸਕਦੇ ਹਾਂ।
ਨੰਬਰ ਪੰਜ, ਡੀ ਵੀ ਆਈ ਪੋਰਟ। ਇਹ ਜਿਹੜੀ ਡੀ ਵੀ ਆਈ ਪੋਰਟ ਹੈ, ਇਹ ਵੀ ਇੱਕ ਕਹਿ ਸਕਦੇ ਡਿਸਪਲੇ ਪੋਰਟ ਹੈਗੀ ਹੈ, ਇਹ ਕੋਈ ਮੋਨੀਟਰ ਜੋੜਨ ਦੇ ਕੰਮ ਆਉਂਦੀ ਹੈ। ਨੰਬਰ ਛੇ, ਈਥਰਨੈਟ ਪੋਰਟ। ਇਹ ਤੁਹਾਡੀ ਲੈਨ ਪੋਰਟ ਹੁੰਦੀ ਹੈ, ਜਿੱਥੇ ਆਪਾਂ ਨੈਟਵਰਕ ਕੇਬਲ ਜੋੜਦੇ ਹਾਂ ਤੇ ਜਾਂ ਅਸੀਂ ਮੋਡਮ ਦੇ ਨਾਲ ਜਿਹੜਾ ਕਨੈਕਸ਼ਨ ਹੈ ਕੰਪਿਊਟਰ ਨੂੰ ਦੇਣਾ ਚਾਹੁੰਦੇ ਹਾਂ ਇੰਟਰਨੈਟ ਦਾ, ਤਾਂ ਵਰਤਦੇ ਹਾਂ। ਨੰਬਰ ਸੱਤ, ਪਾਵਰ ਕਨੈਕਟਰ। ਕੰਪਿਊਟਰ ਨੂੰ ਪਾਵਰ ਸਪਲਾਈ ਦੇਣ ਲਈ ਪਾਵਰ ਕਨੈਕਟਰ ਵਰਤਿਆ ਜਾਂਦਾ ਹੈ। ਲਾਸਟ ਵਿੱਚ ਦੇਖ ਸਕਦੇ ਹੋ, ਉਹਦਾ ਪਾਵਰ ਕਨੈਕਟਰ ਵੀ ਨਜ਼ਰ ਆ ਰਿਹਾ ਹੈ ਤੇ ਪੋਰਟ ਵੀ ਨਜ਼ਰ ਆ ਰਹੀ ਹੈ, ਜਿੱਥੇ ਅਸੀਂ ਪਾਵਰ ਕਨੈਕਟਰ ਲਗਾ ਸਕਦੇ ਹਾਂ, ਜਿਹਦੇ ਨਾਲ ਸੀ ਪੀ ਯੂ ਨੂੰ ਸਪਲਾਈ ਮਿਲਦੀ ਹੈ। ਪੰਜਵਾਂ ਪ੍ਰਸ਼ਨ, ਕੰਪਿਊਟਰ ਸਿਸਟਮ ਵਿੱਚ ਨਵੇਂ ਫੌਂਟਸ ਕਿਵੇਂ ਇੰਸਟਾਲ ਕਰ ਸਕਦੇ ਹਾਂ? ਫੌਂਟ ਦਾ ਅਰਥ ਹੈ ਫੌਂਟ ਫੇਸ, ਆਕਾਰ ਅਤੇ ਉਸ ਟੈਕਸਟ ਦੀ ਕਿਸਮ ਜੋ ਤੁਸੀਂ ਲਿਖ ਰਹੇ ਹੋ। ਜਦੋਂ ਆਪਾਂ ਕੰਪਿਊਟਰ 'ਤੇ ਟਾਈਪਿੰਗ ਕਰਦੇ ਹਾਂ, ਕਈ ਵਾਰੀ ਆਪਾਂ Arial font, Calibri, Times New Roman, Anmol Lipi ਆਦਿ ਵਰਤਦੇ ਹਾਂ। ਉਹ ਕੀ ਹੈ ਤੁਹਾਡੇ ਫੌਂਟ। ਤੇ ਫੌਂਟ ਜਿਹੜਾ ਉਹ ਕੀ ਕਰਦਾ ਹੈ? ਫੌਂਟ ਟਾਈਪ ਫੇਸ ਅਤੇ ਹੋਰ ਗੁਣਾਂ ਜਿਵੇਂ ਕਿ ਆਕਾਰ, ਪਿਚ ਅਤੇ ਸਪੇਸਿੰਗ ਦਾ ਸੁਮੇਲ ਹੁੰਦਾ ਹੈ। ਉਦਾਹਰਨ ਵਜੋਂ Arial, Arial Black, Times New Roman, Anmol Lipi, ਇਹ ਫੌਂਟ ਜਿਹੜੇ ਹੈ ਤੁਸੀਂ ਕੰਪਿਊਟਰ 'ਚ ਵਰਤੇ ਹੁੰਦੇ ਹੈ। ਤੇ ਜੇਕਰ ਕੋਈ ਨਵਾਂ ਫੌਂਟ ਕੰਪਿਊਟਰ 'ਚ ਡਾਊਨਲੋਡ ਕਰਨਾ ਹੈ, ਉਹ ਤੁਸੀਂ ਕਿਵੇਂ ਡਾਊਨਲੋਡ ਕਰੋਗੇ, ਉਹਦੇ ਬਾਰੇ ਅਸੀਂ ਅੱਗੇ ਪੜ੍ਹਦੇ ਹਾਂ। ਫੌਂਟ ਇੰਸਟਾਲ ਕਰਨ ਦੇ ਕਦਮ ਹੇਠ ਲਿਖੇ ਅਨੁਸਾਰ ਹਨ। ਨੰਬਰ ਇੱਕ, ਇੰਟਰਨੈਟ ਤੋਂ ਨਵਾਂ ਫੌਂਟ ਡਾਊਨਲੋਡ ਕਰੋ। ਗੂਗਲ ਤੇ ਜਾਓ, ਫੌਂਟ ਦਾ ਨਾਮ ਲਿਖੋ, ਲਿਖ ਦੇਣਾ ਕਿ ਮੰਨ ਲਓ ਅਨਮੋਲ ਲਿਪੀ ਫੌਂਟ ਫ੍ਰੀ ਡਾਊਨਲੋਡ। ਨੰਬਰ ਦੋ, ਉਸ ਫੋਲਡਰ ਨੂੰ ਓਪਨ ਕਰੋ ਜਿਸ ਵਿੱਚ ਤੁਸੀਂ ਨਵਾਂ ਫੌਂਟ ਡਾਊਨਲੋਡ ਕੀਤਾ ਹੈ। ਡਾਊਨਲੋਡ ਹੋਣ ਤੋਂ ਬਾਅਦ ਤੁਹਾਡਾ ਫੌਂਟ ਜਿਹੜਾ ਹੈ ਉਹ ਡਾਊਨਲੋਡ ਫੋਲਡਰ 'ਚ ਚਲਾ ਜਾਏਗਾ ਜਾਂ ਉਸ ਫੋਲਡਰ 'ਚ ਜਾਏਗਾ ਜਿਹੜਾ ਤੁਸੀਂ ਸਿਲੈਕਟ ਕੀਤਾ ਹੈ। ਨੰਬਰ ਤਿੰਨ, ਫੌਂਟ ਫਾਈਲ ਤੇ ਰਾਈਟ ਕਲਿੱਕ ਕਰੋ। ਜਿਹੜਾ ਫੌਂਟ ਤੇ ਡਾਊਨਲੋਡ ਕੀਤਾ ਹੈ, ਉਸ 'ਤੇ ਮਾਊਸ ਦਾ ਸੱਜਾ ਬਟਨ ਦਬਾਉਣਾ ਹੈ। ਉਸ ਤੋਂ ਬਾਅਦ ਇੰਸਟਾਲ ਆਪਸ਼ਨ ਤੇ ਕਲਿੱਕ ਕਰੋ। ਜਿਵੇਂ ਇੰਸਟਾਲ ਆਪਸ਼ਨ ਤੇ ਕਲਿੱਕ ਕਰਾਂਗੇ, ਉਹ ਫੌਂਟ ਤੁਹਾਡੇ ਨਵੇਂ ਨਵਾਂ ਫੌਂਟ ਜਿਹੜਾ ਕੰਪਿਊਟਰ 'ਚ ਇੰਸਟਾਲ ਹੋ ਜਾਏਗਾ, ਲੈਪਟਾਪ 'ਚ ਇੰਸਟਾਲ ਹੋ ਜਾਏਗਾ ਤੇ ਉਹਨੂੰ ਤੁਸੀਂ ਹੁਣ ਆਰਾਮ ਨਾਲ ਆਪਣੇ ਵਰਡ, ਐਕਸਲ, ਪਾਵਰਪੁਆਇੰਟ ਕਿਹਦੇ 'ਚ ਵੀ ਚਲਾ ਕੇ ਟਾਈਪਿੰਗ ਕਰ ਸਕਦੇ ਹੋ। ਨੰਬਰ ਛੇ, ਯੂਟਿਲਿਟੀ ਪ੍ਰੋਗਰਾਮ ਕੀ ਹੁੰਦੇ ਹਨ? ਯੂਟਿਲਿਟੀ ਪ੍ਰੋਗਰਾਮ ਸਿਸਟਮ ਸੌਫਟਵੇਅਰਾਂ ਦੀ ਸ਼੍ਰੇਣੀ ਵਿੱਚ ਆਉਂਦੇ ਹਨ। ਇਹ ਪ੍ਰੋਗਰਾਮਸ ਇੱਕ ਕੰਪਿਊਟਰ ਸਿਸਟਮ ਦੇ ਸਹੀ ਅਤੇ ਨਿਰਵਿਘਨ ਕੰਮਕਾਜ ਨੂੰ ਬਣਾਈ ਰੱਖਣ ਵਿੱਚ ਸਾਡੀ ਮਦਦ ਕਰਦੇ ਹਨ। ਦੂਜੇ ਸ਼ਬਦਾਂ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਉਹ ਪ੍ਰੋਗਰਾਮ ਜੋ ਯੂਜ਼ਰ, ਮਤਲਬ ਸਾਡੇ ਅਤੇ ਡਿਵੈਲਪਰਾਂ ਲਈ ਸਹਾਇਕ ਭੂਮਿਕਾ ਨਿਭਾਉਂਦੇ ਹਨ, ਉਹਨਾਂ ਨੂੰ ਯੂਟਿਲਿਟੀ ਪ੍ਰੋਗਰਾਮ ਕਿਹਾ ਜਾਂਦਾ ਹੈ। ਮਤਲਬ ਸਾਡੇ ਕੰਮ ਕਰਨ 'ਚ ਮਦਦ ਕਰਦੇ ਨੇ। ਕੁਝ ਆਮ ਤੌਰ ਤੇ ਵਰਤੇ ਜਾਣ ਵਾਲੇ ਯੂਟਿਲਿਟੀ ਪ੍ਰੋਗਰਾਮ ਹੇਠ ਲਿਖੇ ਅਨੁਸਾਰ ਹਨ। ਨੰਬਰ ਇੱਕ, file compression. File compression tool ਕੀ ਕਰਦਾ ਹੈ? ਫਾਈਲ ਦਾ ਸਾਈਜ਼ ਛੋਟਾ ਕਰਨ ਲਈ ਵਰਤਿਆ ਜਾਂਦਾ, ਜਿਵੇਂ ਕਿ ਵਿਨ ਜਿਪ ਜਾਂ win R A R. Number ਦੋ, ਡਿਸਕ ਡੀਫਰੈਗਮੈਂਟੇਸ਼ਨ। ਐਮ ਸੀ ਕਿਊ 'ਚ ਇਹਦੇ ਬਾਰੇ ਪੜ੍ਹਿਆ ਸੀ ਕਿ ਹਾਰਡ ਡਿਸਕ ਦੀ ਸਪੀਡ ਵਧਾਉਣ ਲਈ ਡਿਸਕ ਡੀਫਰੈਗਮੈਂਟੇਸ਼ਨ ਵਰਤੀ ਜਾਂਦੀ ਹੈ। ਡਿਸਕ ਡੀਫਰੈਗਮੈਂਟੇਸ਼ਨ ਕੀ ਕਰਦੀ ਹੈ ਕਿ ਜਿਹੜੀ ਹਾਰਡ ਡਿਸਕ ਦੇ ਵਿੱਚ ਖਾਲੀ ਸਪੇਸ ਹੁੰਦੀ ਹੈ ਵਿੱਚ ਵਿੱਚ ਫਾਈਲਾਂ ਦੇ, ਉਹਨੂੰ ਖਤਮ ਕਰਕੇ ਲਾਸਟ ਵਿੱਚ ਲੈ ਆਉਂਦੀ ਹੈ ਤੇ ਫਾਈਲਾਂ ਨੂੰ ਉੱਪਰ ਉੱਪਰ ਸ਼ਿਫਟ ਕਰ ਦਿੰਦੀ ਹੈ। ਨੰਬਰ ਤਿੰਨ, disk clean up. Disk clean up ਕੀ ਕਰਦੀ ਹੈ ਕਿ ਜਿਹੜੀ ਸਾਡੇ ਕੰਪਿਊਟਰ 'ਚ ਫਾਲਤੂ ਫਾਈਲਾਂ ਪਈਆਂ, ਜਿਹੜੀਆਂ ਰਿਕੁਆਇਰਡ ਨਹੀਂ ਹੈ, ਉਹਨੂੰ ਆਪਾਂ ਡਿਲੀਟ ਕਰ ਸਕਦੇ ਹਾਂ। ਨੰਬਰ ਚਾਰ, ਬੈਕਅਪ ਅਤੇ ਰੀਸਟੋਰ। ਜੇਕਰ ਤੁਹਾਡਾ ਕੰਪਿਊਟਰ ਖਰਾਬ ਹੋ ਜਾਂਦਾ ਹੈ, ਨਹੀਂ ਕੰਮ ਕਰਦਾ, ਤਾਂ ਤੁਸੀਂ ਬੈਕਅਪ ਅਤੇ ਰੀਸਟੋਰ ਦੀ ਮਦਦ ਨਾਲ ਕੰਪਿਊਟਰ ਨੂੰ ਬਿਨਾਂ ਫੋਰਮੈਟ ਕੀਤੇ, ਬਿਨਾਂ ਵਿੰਡੋ ਲੋਡ ਕੀਤੇ ਚਲਾ ਸਕਦੇ ਹੋ ਜਾਂ ਸਹੀ ਕਰ ਸਕਦੇ ਹੋ। ਸੱਤਵਾਂ ਪ੍ਰਸ਼ਨ, ਡਿਵਾਈਸ ਡਰਾਈਵਰ ਤੋਂ ਤੁਹਾਡਾ ਕੀ ਭਾਵ ਹੈ?
ਡਿਵਾਈਸ ਡਰਾਈਵਰ ਇੱਕ ਸੌਫਟਵੇਅਰ ਹੁੰਦਾ ਹੈ ਜੋ ਇੱਕ ਡਿਵਾਈਸ ਦੁਆਰਾ ਕੰਪਿਊਟਰ ਸਿਸਟਮ ਨਾਲ ਕੰਮ ਕਰਨ ਲਈ ਵਰਤਿਆ ਜਾਂਦਾ ਹੈ। ਦੂਜੇ ਸ਼ਬਦਾਂ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇਹ ਇੱਕ ਸੌਫਟਵੇਅਰ ਪ੍ਰੋਗਰਾਮ ਹੁੰਦਾ ਹੈ ਜੋ ਇੱਕ ਕੰਪਿਊਟਰ ਦੇ ਆਪਰੇਟਿੰਗ ਸਿਸਟਮ ਨੂੰ ਇੱਕ ਖਾਸ ਹਾਰਡਵੇਅਰ ਡਿਵਾਈਸ ਨਾਲ ਸੰਚਾਰ ਕਰਨ ਦੇ ਯੋਗ ਬਣਾਉਂਦਾ ਹੈ। ਡਿਵਾਈਸ ਡਰਾਈਵਰ ਵਿਸ਼ੇਸ਼ ਸੌਫਟਵੇਅਰ ਪ੍ਰੋਗਰਾਮ ਹੁੰਦੇ ਹਨ ਜੋ ਤੁਹਾਡੇ ਕੰਪਿਊਟਰ ਦੇ ਆਪਰੇਟਿੰਗ ਸਿਸਟਮ ਅਤੇ ਇਸ ਦੇ ਹਾਰਡਵੇਅਰ ਹਿੱਸਿਆਂ ਵਿਚਕਾਰ ਟਰਾਂਸਲੇਟਰ ਵਜੋਂ ਕੰਮ ਕਰਦੇ ਹਨ। ਡਿਵਾਈਸ ਡਰਾਈਵਰਸ ਤੋਂ ਬਿਨਾਂ ਪ੍ਰਿੰਟਰ, ਗ੍ਰਾਫਿਕਸ ਕਾਰਡ ਅਤੇ ਸਕੈਨਰ ਵਰਗੇ ਹਾਰਡਵੇਅਰ ਹਿੱਸੇ ਕੰਪਿਊਟਰ ਨਾਲ ਸਹੀ ਢੰਗ ਨਾਲ ਕੰਮ ਨਹੀਂ ਕਰ ਸਕਣਗੇ। ਮੰਨ ਲਓ ਤੁਸੀਂ ਆਪਣੇ ਕੰਪਿਊਟਰ ਨਾਲ ਸਕੈਨਰ ਜੋੜਿਆ, ਪ੍ਰਿੰਟਰ ਜੋੜਿਆ ਜਾਂ ਮੰਨ ਲਓ ਕੋਈ ਡੋਂਗਲ ਜੋੜੀ ਹੈ, ਉਹ ਲੱਗ ਤੇ ਜਾਏਗੀ ਬਟ ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰੇਗੀ। ਉਹਦੇ ਲਈ ਕੀ ਹੈ ਕਿ ਜਦੋਂ ਤੁਸੀਂ ਕੋਈ ਇਹਨਾਂ 'ਚੋਂ ਡਿਵਾਈਸ ਲੈਂਦੇ ਹੋ, ਪ੍ਰਿੰਟਰ, ਸਕੈਨਰ ਜਾਂ ਗ੍ਰਾਫਿਕ ਕਾਰਡ ਜਾਂ ਡੋਂਗਲ, ਇੱਕ ਤੁਹਾਨੂੰ ਸੀ ਡੀ ਮਿਲਦੀ ਹੈ। ਜੇ ਸੀ ਡੀ ਨਾ ਮਿਲੇ ਤੇ ਅੱਜ ਕੱਲ੍ਹ ਔਨਲਾਈਨ ਵੀ ਡਰਾਈਵਰ ਅਵੇਲੇਬਲ ਹੈ, ਤੁਸੀਂ ਉਹਨਾਂ ਨੂੰ ਗੂਗਲ ਤੋਂ ਡਾਊਨਲੋਡ ਕਰਕੇ ਆਪਣੇ ਹਾਰਡਵੇਅਰ ਨੂੰ ਇੰਸਟਾਲ ਕਰ ਸਕਦੇ ਹੋ। ਤੇ ਆਪਾਂ ਕਹਿ ਸਕਦੇ ਹਾਂ ਕਿ ਡਿਵਾਈਸ ਡਰਾਈਵਰ ਕੀ ਇੱਕ ਸੌਫਟਵੇਅਰ ਹੁੰਦਾ ਜਿਹੜਾ ਕਿਸੇ ਹਾਰਡਵੇਅਰ ਨੂੰ ਕੰਮ ਕਰਨ ਦੇ ਯੋਗ ਬਣਾਉਂਦਾ ਹੈ। ਕਿ ਜੇਕਰ ਆਪਾਂ ਡਿਵਾਈਸ ਡਰਾਈਵਰ ਨਹੀਂ ਲਗਾਉਂਦੇ ਤੇ ਉਹ ਹਾਰਡਵੇਅਰ ਸਹੀ ਤਰੀਕੇ ਨਾਲ ਕੰਮ ਨਹੀਂ ਕਰੇਗਾ। ਕੁਝ ਡਿਵਾਈਸਿਸ ਜਿਹੜੀ ਹੁੰਦੀ ਪਲੱਗ ਐਂਡ ਪਲੇ ਹੁੰਦੀਆਂ, ਉਹ ਸਿੱਧੀਆਂ ਚੱਲ ਜਾਂਦੀਆਂ, ਲੇਕਿਨ ਜਿਹੜਾ ਡਿਵਾਈਸ ਡਰਾਈਵਰ ਹੈ ਉਹ ਤਾਂ ਵਰਤਿਆ ਜਾਂਦਾ ਕਿ ਜਿਹੜੀ ਡਿਵਾਈਸਿਸ ਸਿੱਧੀਆਂ ਪਲੱਗ ਐਂਡ ਪਲੇ ਨਾਲ ਕੰਮ ਨਹੀਂ ਕਰਦੀਆਂ। ਅੱਗੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ, ਤੇ ਪਹਿਲਾ ਪ੍ਰਸ਼ਨ ਹੈ, ਹਾਰਡਵੇਅਰ ਮੇਨਟੇਨੈਂਸ ਕੀ ਹੈ? ਹਾਰਡਵੇਅਰ ਮੇਨਟੇਨੈਂਸ ਲਈ ਦਿਸ਼ਾ ਨਿਰਦੇਸ਼ਾਂ ਦੀ ਵਿਆਖਿਆ ਕਰੋ। ਹਾਰਡਵੇਅਰ ਮੇਨਟੇਨੈਂਸ ਵਿੱਚ ਕੰਪਿਊਟਰ ਦੇ ਭੌਤਿਕ ਭਾਗਾਂ ਜਿਵੇਂ ਕਿ ਕੀਬੋਰਡ, ਮਾਊਸ, ਮੋਨੀਟਰ ਆਦਿ ਦੀ ਦੇਖਭਾਲ ਕਰਨਾ ਸ਼ਾਮਲ ਹੈ। ਹਾਰਡਵੇਅਰ ਦੀ ਨਿਯਮਤ ਤੌਰ ਤੇ ਜਾਂਚ ਕਰੋ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਇਹ ਚੰਗੀ ਤਰ੍ਹਾਂ ਚੱਲ ਰਿਹਾ ਹੈ। ਜੇਕਰ ਅਸੀਂ ਆਪਣੇ ਕੰਪਿਊਟਰ ਸਿਸਟਮ ਦੀ ਚੰਗੀ ਤਰ੍ਹਾਂ ਦੇਖਭਾਲ ਕਰਦੇ ਹਾਂ ਤੇ ਸਾਡਾ ਕੰਪਿਊਟਰ ਜਲਦੀ ਖਰਾਬ ਨਹੀਂ ਹੋਵੇਗਾ। ਪਹਿਲੇ ਵੀ ਦੱਸਿਆ ਇਹਦੇ ਬਾਰੇ ਤੁਹਾਨੂੰ। ਤੇ ਇਹਦੇ ਦਿਸ਼ਾ ਨਿਰਦੇਸ਼ ਕੀ ਨੇ? ਪਹਿਲਾ, ਕੰਪਿਊਟਰ ਸਿਸਟਮ ਦੇ ਕਿਸੇ ਵੀ ਹਿੱਸੇ ਨੂੰ ਸਾਫ਼ ਕਰਨ ਤੋਂ ਪਹਿਲਾਂ ਕੰਪਿਊਟਰ ਨੂੰ ਬੰਦ ਕਰੋ ਅਤੇ ਅਨਪਲੱਗ ਕਰੋ। ਜੇਕਰ ਕੰਪਿਊਟਰ ਨੂੰ ਸਾਫ਼ ਕਰਨਾ ਹੈ ਤੇ ਕੰਪਿਊਟਰ ਪਹਿਲੇ ਸ਼ਟ ਡਾਊਨ ਕਰੋ, ਉਸ ਤੋਂ ਬਾਅਦ ਅਨਪਲੱਗ ਕਰ ਦਿਓ, ਕਿਉਂਕਿ ਜੇ ਚੱਲਦੇ ਕੰਪਿਊਟਰ ਨੂੰ ਸਾਫ਼ ਕਰੋਗੇ ਤੇ ਤੁਹਾਨੂੰ ਕਰੰਟ ਵੀ ਪੈ ਸਕਦਾ ਹੈ, ਕੰਪਿਊਟਰ ਖਰਾਬ ਵੀ ਹੋ ਸਕਦਾ ਹੈ। ਨੰਬਰ ਦੋ, ਕੰਪਿਊਟਰ ਨੂੰ ਵਰਤੋਂ ਤੋਂ ਬਾਅਦ ਢੱਕ ਦਿਓ। ਜੀ ਕੰਪਿਊਟਰ ਦੇ ਜਿੰਨੇ ਹੀ ਪਾਰਟਸ ਹੈ, ਸੀ ਪੀ ਯੂ ਹੈ, ਕੀਬੋਰਡ ਹੈ, ਮਾਊਸ ਹੈ, ਜੇ ਤੁਸੀਂ ਕੰਮ ਕਰ ਲਿਆ, ਇਹਨੂੰ ਡਸਟ ਤੋਂ ਬਚਾਉਣ ਲਈ ਕਵਰ ਕਰ ਦਿਓ। ਨੰਬਰ ਤਿੰਨ, ਮਾਊਸ ਦੀ ਸਤ੍ਹਾ ਤੇ ਤੋਂ ਗੰਦਗੀ ਸਾਫ਼ ਕਰੋ। ਇਸ ਲਈ ਹਮੇਸ਼ਾ ਮਾਊਸ ਪੈਡ ਦੀ ਵਰਤੋਂ ਕਰੋ। ਮਾਊਸ ਦੇ ਨੀਚੇ ਵੀ ਗੰਦਗੀ ਨਾ ਜੰਮਣ ਦਿਓ, ਇਸ ਲਈ ਉਹਨੂੰ ਸਮੇਂ-ਸਮੇਂ ਤੇ ਕਾਟਨ ਦੇ ਕੱਪੜੇ ਨਾਲ ਸਾਫ਼ ਕਰੋ ਤੇ ਕੋਸ਼ਿਸ਼ ਕਰੋ ਕਿ ਮਾਊਸ ਪੈਡ ਦੀ ਵਰਤੋਂ ਕਰੋ, ਜਿਸ ਨਾਲ ਮਾਊਸ ਦੀ ਲਾਈਫ ਵੱਧ ਜਾਂਦੀ ਹੈ। ਨੰਬਰ ਚਾਰ, ਕੰਪਿਊਟਰ ਸਕਰੀਨ ਨੂੰ ਨਾ ਛੂਹੋ। ਜਿਹੜਾ ਤੁਹਾਡਾ ਕੰਪਿਊਟਰ ਦਾ ਮੋਨੀਟਰ ਹੈ ਉਹਨੂੰ ਟੱਚ ਨਹੀਂ ਕਰਨਾ ਚਾਹੀਦਾ ਜਾਂ ਉਹਨੂੰ ਗੁਰੇਜ਼ ਕਰੋ। ਨੰਬਰ ਪੰਜ, ਹਾਰਡਵੇਅਰ ਦੀ ਨਿਯਮਤ ਤੌਰ ਤੇ ਜਾਂਚ ਕਰੋ। ਜਿਹੜਾ ਕੰਪਿਊਟਰ ਦਾ ਹਾਰਡਵੇਅਰ ਹੈ, ਫਿਜ਼ੀਕਲ ਪਾਰਟਸ ਹੈ, ਇਹਦੀ ਸਮੇਂ-ਸਮੇਂ ਤੇ ਜਾਂਚ ਕਰਦੇ ਰਹੋ ਤਾਂ ਜੋ ਸਹੀ ਤਰੀਕੇ ਨਾਲ ਕੰਮ ਕਰਦੇ ਰਹਿਣ। ਨੰਬਰ ਛੇ, ਕੰਪਿਊਟਰ ਨੂੰ ਹਮੇਸ਼ਾ ਸਟਾਰਟ ਮੈਨੂ ਦੀ ਵਰਤੋਂ ਕਰਕੇ ਸ਼ਟ ਡਾਊਨ ਕਰੋ, ਨਾ ਕਿ ਇਸ ਨੂੰ ਅਨਪਲੱਗ ਕਰੋ, ਨਾ ਕਿ ਅਨਪਲੱਗ ਕਰਕੇ। ਕਿ ਕੰਪਿਊਟਰ ਨੂੰ ਜਦੋਂ ਵੀ ਬੰਦ ਕਰਨਾ ਹੈ ਹਮੇਸ਼ਾ ਸ਼ਟ ਡਾਊਨ ਕਰੋ। ਸਟਾਰਟ ਤੇ ਜਾ ਕੇ ਸ਼ਟ ਡਾਊਨ ਜਾਂ Alt F four ਨਾਲ ਸ਼ਟ ਡਾਊਨ ਕਰ ਸਕਦੇ ਹੋ। ਕਦੇ ਵੀ ਇਹਨੂੰ ਡਾਇਰੈਕਟ ਆਫ ਨਾ ਕਰੋ, ਕਿਉਂਕਿ ਕੰਪਿਊਟਰ ਤੇ ਫਾਈਲਾਂ ਜਿਹੜੀਆਂ ਹੈਗੀਆਂ ਉਹ ਕੰਮ ਕਰ ਰਹੀਆਂ ਹੁੰਦੀਆਂ ਤੇ ਹਾਰਡਵੇਅਰ ਤੇ ਵੀ ਜ਼ੋਰ ਪੈਂਦਾ ਜੇ ਆਪਾਂ ਸਿੱਧਾ ਬੰਦ ਕਰਾਂਗੇ। ਇਸ ਕਰਕੇ ਕੰਪਿਊਟਰ ਨੂੰ ਹਮੇਸ਼ਾ ਸ਼ਟ ਡਾਊਨ ਕਰਨਾ ਹੈ, ਡਾਇਰੈਕਟ ਬੰਦ ਨਹੀਂ ਕਰਨਾ।
ਨੰਬਰ ਦੋ, ਪੋਰਟਸ ਕੀ ਹਨ? ਕੋਈ ਦੋ ਪੋਰਟਸ ਦੀ ਵਿਸਥਾਰ ਨਾਲ ਵਿਆਖਿਆ ਕਰੋ। ਪੋਰਟ ਇੱਕ ਸਰੀਰਕ ਡੌਕਿੰਗ ਪੁਆਇੰਟ ਹੈ ਜਿਸ ਦੀ ਵਰਤੋਂ ਨਾਲ ਬਾਹਰੀ ਉਪਕਰਨ ਜਾਂ ਜੰਤਰ ਕੰਪਿਊਟਰ ਨਾਲ ਜੋੜੇ ਜਾ ਸਕਦੇ ਹਨ। ਪੋਰਟ ਕੰਪਿਊਟਰ ਅਤੇ ਹੋਰ ਕੰਪਿਊਟਰ ਯੰਤਰਾਂ ਵਿਚਕਾਰ ਇੱਕ ਇੰਟਰਫੇਸ ਦਾ ਕੰਮ ਕਰਦੀ ਹੈ। ਜਿਹੜਾ ਸਾਡਾ ਸੀ ਪੀ ਯੂ ਹੁੰਦਾ, ਉਹਦੀ ਬੈਕ ਸਾਈਡ 'ਤੇ ਕੁਝ ਪੁਆਇੰਟਸ ਹੁੰਦੇ ਆ, ਪੋਰਟਸ ਹੁੰਦੀਆਂ, ਜਿਹਦੇ ਨਾਲ ਆਪਾਂ keyboard, mouse, monitor, speaker, printer ਜਾਂ ਹੋਰ ਜੰਤਰ ਜੋੜ ਸਕਦੇ ਹਾਂ। ਕੰਪਿਊਟਰ ਪੋਰਟਾਂ ਹੇਠ ਲਿਖੇ ਅਨੁਸਾਰ ਹਨ। ਇਹ ਦੇਖ ਸਕਦੇ ਹੋ, P S two mouse, P S two keyboard, R J forty five network, U S B port, parallel port, serial port, game port, audio port 'ਚ ਆ ਗਿਆ ਸਪੀਕਰ, ਲਾਈਨ ਇਨ ਤੇ ਮਾਈਕ। ਇਹ ਕੁਝ ਪੋਰਟਸ ਹੈਗੀਆਂ। ਇਸ ਤੋਂ ਇਲਾਵਾ ਹੋਰ ਪੋਰਟਸ ਵੀ ਹੁੰਦੀਆਂ ਜਿਹੜੀ ਸੀ ਪੀ ਯੂ ਦੀ ਬੈਕ ਸਾਈਡ ਤੇ ਹੁੰਦੀ ਹੈ ਤੇ ਸਾਰਿਆਂ ਦਾ ਵੱਖ-ਵੱਖ ਕੰਮ ਹੈ। ਤੇ ਇਹਨੇ ਦੋ ਪੁੱਛੀ ਹੈ। ਪਹਿਲੇ ਗੱਲ ਕਰਦੇ U S B ਦੀ। U S B ਦਾ ਪੂਰਾ ਨਾਮ ਯੂਨੀਵਰਸਲ ਸੀਰੀਅਲ ਬੱਸ ਹੈ। ਇਹ ਸਭ ਬਹੁਤ ਮਸ਼ਹੂਰ ਅਤੇ ਪ੍ਰਭਾਵੀ ਕਿਸਮ ਦੀ ਪੋਰਟ ਹੈ। ਇਹ ਬਾਹਰੀ U S B ਜੰਤਰ ਜਿਵੇਂ ਕਿ keyboard, mouse, pen drive, printer ਅਤੇ ਸਕੈਨਰ ਆਦਿ ਨੂੰ ਜੋੜ ਸਕਦਾ ਹੈ। ਇਹ ਪੋਰਟ ਉੱਨੀ ਸੌ ਸਤਾਨਵੇਂ ਵਿੱਚ ਪੇਸ਼ ਕੀਤੀ ਗਈ ਸੀ ਤੇ ਸਭ ਤੋਂ ਪਹਿਲਾਂ ਇਹ ਪੋਰਟ ਜਿਹੜੀ ਹੈ ਉੱਨੀ ਸੌ ਸਤਾਨਵੇਂ ਵਿੱਚ ਬਣਾਈ ਗਈ ਸੀ ਤੇ ਸਭ ਤੋਂ ਜ਼ਿਆਦਾ ਯੂਜ਼ ਹੋਣ ਵਾਲੀ ਪੋਰਟ ਹੈ। ਦੇਖ ਸਕਦੇ ਹੋ ਕਿ ਇਹ ਲੈਪਟਾਪ ਦੇ ਨਾਲ ਤੁਹਾਨੂੰ U S B port ਨਜ਼ਰ ਆ ਰਹੀ ਹੈ। ਤੁਸੀਂ ਆਪਣੀ ਕਾਰ 'ਚ ਕਈ ਵਾਰ ਗਾਣੇ ਸੁਣੇ ਹੋਣੇ ਆ, ਤਾਂ ਵੀ ਤੁਸੀਂ ਪੈਨ ਡਰਾਈਵ ਲਗਾਉਂਦੇ ਹੋ, ਉਹ ਜਿੱਥੇ ਲੱਗਦੀ ਹੈ ਉਹਨੂੰ U S B ਕਿਹਾ ਜਾਂਦਾ ਹੈ। ਨੰਬਰ ਦੋ, P S two port. ਇਹ ਪੋਰਟ ਸਭ ਤੋਂ ਪੁਰਾਣੇ ਕਿਸਮ ਦੇ ਕੀਬੋਰਡ ਤੇ ਮਾਊਸ ਲਈ ਵਰਤੀ ਜਾਂਦੀ ਹੈ। ਬਹੁਤ ਸਾਰੇ ਪੁਰਾਣੇ ਕੰਪਿਊਟਰ ਦੋ P S two port ਪ੍ਰਦਾਨ ਕਰਦੇ ਹਨ, ਇੱਕ ਮਾਊਸ ਲਈ, ਇੱਕ ਕੀਬੋਰਡ ਲਈ। ਜਿਹੜੀ ਮਾਊਸ ਪੋਰਟ ਹੈ ਉਹ ਹਰੇ ਰੰਗ ਵਿੱਚ ਆਉਂਦੀ ਹੈ ਤੇ ਕੀਬੋਰਡ ਪੋਰਟ ਜਿਹੜਾ ਮਜੈਂਟਾ ਕਲਰ 'ਚ ਆਉਂਦੀ ਹੈ। ਇਹ ਅੱਜ ਕੱਲ੍ਹ ਯੂਜ਼ ਨਹੀਂ ਹੁੰਦੀ, ਪਹਿਲੇ ਯੂਜ਼ ਹੁੰਦੀ ਸੀ। ਇਹ ਦੇਖ ਸਕਦੇ ਹੋ ਨੀਚੇ P S two port ਬਣੀ ਹੋਈ ਹੈ, ਇੱਕ ਕੀਬੋਰਡ ਲਈ ਤੇ ਇੱਕ ਮਾਊਸ ਲਈ। ਨੰਬਰ ਤਿੰਨ, P C security ਬਾਰੇ ਤੁਸੀਂ ਕੀ ਜਾਣਦੇ ਹੋ? ਆਪਣੇ P C ਨੂੰ ਸਿਕਿਉਰ ਕਰਨ ਲਈ ਕਿਸੇ ਦੋ ਤਕਨੀਕਾਂ ਦਾ ਵਰਣਨ ਕਰੋ। P C security ਮਹੱਤਵਪੂਰਨ ਹੈ ਕਿਉਂਕਿ ਇਹ ਸਾਡੇ ਡਾਟਾ ਨੂੰ ਸੁਰੱਖਿਅਤ ਰੱਖਦੀ ਹੈ। P C security ਸਾਡੇ ਕੰਪਿਊਟਰ ਨੂੰ ਵਾਇਰਸ ਅਤੇ ਮਾਲਵੇਅਰ ਤੋਂ ਬਚਾਉਂਦੀ ਹੈ। P C security tools Microsoft Windows ਵਿੱਚ ਉਪਲਬਧ ਹਨ। ਇਹਨਾਂ ਨੂੰ ਸੁਰੱਖਿਆ ਟੂਲ ਵੀ ਕਿਹਾ ਜਾਂਦਾ ਹੈ। ਇਹ ਟੂਲ ਇਨਬਿਲਟ ਅਤੇ ਮੁਫਤ ਹਨ। ਉਦਾਹਰਨ ਵਜੋਂ ਵਿੰਡੋ ਡਿਫੈਂਡਰ ਇੱਕ ਇਨਬਿਲਟ ਸੁਰੱਖਿਆ ਟੂਲ ਹੈ ਜੋ ਸਾਡੇ ਕੰਪਿਊਟਰ ਨੂੰ ਵਾਇਰਸ ਅਤੇ ਮਾਲਵੇਅਰ ਤੋਂ ਬਚਾਉਂਦਾ ਹੈ। ਵਾਇਰਸ ਇੱਕ ਪ੍ਰੋਗਰਾਮ ਹੁੰਦਾ ਜਿਹੜਾ ਸਾਡੇ ਕੰਪਿਊਟਰ ਨੂੰ ਖਰਾਬ ਕਰਦਾ ਹੈ ਤੇ ਮਾਲਵੇਅਰ ਨੂੰ ਬੋਲਦੇ ਆ ਮਲੀਸ਼ੀਅਸ ਸੌਫਟਵੇਅਰ। ਇਹ ਵੀ ਇੱਕ ਕਿਸਮ ਦਾ ਵਾਇਰਸ ਹੈ ਜਿਹੜਾ ਸਾਡੇ ਕੰਪਿਊਟਰ ਨੂੰ ਖਰਾਬ ਕਰ ਸਕਦਾ ਹੈ ਤੇ ਵਿੰਡੋ ਜਿਹੜੇ ਸਿਕਿਉਰਿਟੀ ਟੂਲਸ ਹੈ ਉਹ ਸਾਨੂੰ ਵਾਇਰਸ ਤੇ ਮਾਲਵੇਅਰ ਤੋਂ ਬਚਾਉਂਦੇ ਨੇ। P C ਨੂੰ ਸਿਕਿਉਰ ਕਰਨ ਲਈ ਦੋ ਤਕਨੀਕਾਂ ਹੇਠ ਲਿਖੇ ਅਨੁਸਾਰ ਹਨ। ਨੰਬਰ ਇੱਕ ਫਾਇਰਵਾਲ, ਨੰਬਰ ਦੋ ਐਂਟੀਵਾਇਰਸ। ਪਹਿਲੇ ਗੱਲ ਕਰਦੇ ਹਾਂ ਫਾਇਰਵਾਲ ਦੀ। ਫਾਇਰਵਾਲ ਇੰਟਰਨੈਟ ਅਤੇ ਸਾਡੇ ਲੋਕਲ ਏਰੀਆ ਨੈਟਵਰਕ ਦੇ ਵਿਚਕਾਰ ਇੱਕ ਸੁਰੱਖਿਆ ਗਾਰਡ ਵਜੋਂ ਕੰਮ ਕਰਦੀ ਹੈ। ਫਾਇਰਵਾਲ ਇੱਕ ਅਜਿਹੀ ਸੁਰੱਖਿਆ ਤਕਨੀਕ ਹੈ ਜੋ ਸਾਡੇ ਕੰਪਿਊਟਰ ਨੂੰ ਵਾਇਰਸ ਜਾਂ ਹੋਰ ਕਿਸੇ ਵੀ ਕਿਸਮ ਦੇ ਸਾਈਬਰ ਹਮਲੇ ਤੋਂ ਸੁਰੱਖਿਅਤ ਕਰਦੀ ਹੈ। ਇਹ ਇੱਕ ਮਜ਼ਬੂਤ ਦੀਵਾਰ ਬਣ ਕੇ ਸਾਡੇ ਕੰਪਿਊਟਰ ਨੂੰ ਹਰ ਤਰ੍ਹਾਂ ਦੇ ਮਾਲਵੇਅਰ ਤੋਂ ਬਚਾਉਂਦੀ ਹੈ। ਫਾਇਰਵਾਲ ਜਿਹੜਾ ਸਾਡੀ ਵਿੰਡੋ ਆਪਰੇਟਿੰਗ ਸਿਸਟਮ ਹੈ, ਵਿੰਡੋ ਸੱਤ ਹੈ, ਅੱਠ ਹੈ, ਦਸ ਹੈ, ਇਹ 'ਚ ਬਾਈ ਡਿਫਾਲਟ ਹੁੰਦੀ ਹੈ। ਇਹਨੂੰ ਇਨੇਬਲ ਰੱਖਣਾ ਹੈ। ਜੇ ਇਨੇਬਲ ਨਹੀਂ ਰੱਖੋਗੇ ਤਾਂ ਤੁਹਾਡੇ ਸਿਸਟਮ 'ਚ ਵਾਇਰਸ ਆ ਸਕਦਾ ਹੈ ਤੇ ਕੰਪਿਊਟਰ ਨੂੰ ਖਰਾਬ ਕਰ ਸਕਦਾ ਹੈ। ਇਸ ਕਰਕੇ ਫਾਇਰਵਾਲ ਨੂੰ ਇਨੇਬਲ ਰੱਖਣਾ ਜ਼ਰੂਰੀ ਹੈ। ਬਾਈ ਡਿਫਾਲਟ ਹੈ, ਇਨੇਬਲ ਹੀ ਹੁੰਦੀ ਹੈ। ਨੰਬਰ ਦੋ, ਐਂਟੀਵਾਇਰਸ। ਐਂਟੀਵਾਇਰਸ ਇੱਕ ਸੌਫਟਵੇਅਰ ਹੈ ਜੋ ਸਾਡੇ ਕੰਪਿਊਟਰ ਨੂੰ ਕਿਸੇ ਵੀ ਕਿਸਮ ਦੇ ਵਾਇਰਸ ਤੋਂ ਬਚਾਉਂਦਾ ਹੈ। ਇਸ ਨੂੰ ਐਂਟੀ ਮਾਲਵੇਅਰ ਵੀ ਕਿਹਾ ਜਾਂਦਾ ਹੈ। ਇਹ ਕੰਪਿਊਟਰ ਤੋਂ ਵਾਇਰਸ ਦਾ ਪਤਾ ਲਗਾਉਂਦਾ ਹੈ, ਬਲੌਕ ਕਰਦਾ ਹੈ ਤੇ ਡਿਲੀਟ ਵੀ ਕਰਦਾ ਹੈ।
ਉਦਾਹਰਨ ਵਜੋਂ A V G, McAfee, Kaspersky, Norton, Net Protector ਅਲੱਗ-ਅਲੱਗ ਐਂਟੀਵਾਇਰਸ ਹੈ। ਤੇ ਐਂਟੀਵਾਇਰਸ ਬਾਰੇ ਧਿਆਨ ਰੱਖਣਾ ਹੈ ਕਿ ਐਂਟੀਵਾਇਰਸ ਕਦੇ ਵੀ ਨੈੱਟ ਤੋਂ ਟਰਾਇਲ ਵਰਜ਼ਨ ਡਾਊਨਲੋਡ ਨਹੀਂ ਕਰਨਾ, ਕਿਉਂਕਿ ਕੁਝ ਸਮੇਂ ਲਈ ਚੱਲਦੇ ਹੈ ਤੇ ਬਾਅਦ ਵਿੱਚ ਤੁਹਾਡੇ ਸਿਸਟਮ 'ਚ ਪ੍ਰੋਬਲਮ ਕ੍ਰੀਏਟ ਕਰ ਦਿੰਦੇ ਨੇ। ਇਸ ਕਰਕੇ ਐਂਟੀਵਾਇਰਸ ਤੁਹਾਡਾ ਫੁੱਲ ਸਿਕਿਉਰਿਟੀ ਹੋਣਾ ਚਾਹੀਦਾ ਹੈ ਤੇ ਪੇਡ ਐਂਟੀਵਾਇਰਸ ਹੋਣਾ ਚਾਹੀਦਾ ਹੈ। ਅਦਰਵਾਈਜ਼ ਤੁਸੀਂ ਵਿੰਡੋ ਡਿਫੈਂਡਰ ਨੂੰ ਜਾਂ ਫਾਇਰਵਾਲ ਨੂੰ ਵਰਤ ਕੇ ਵੀ ਆਪਣੇ ਕੰਪਿਊਟਰ ਨੂੰ ਵਾਇਰਸ ਤੋਂ ਬਚਾ ਸਕਦੇ ਹੋ। ਚੌਥਾ ਪ੍ਰਸ਼ਨ ਹੈ, ਅਪਡੇਟ ਅਤੇ ਅਪਗ੍ਰੇਡ ਦੇ ਵਿੱਚ ਕੀ ਅੰਤਰ ਹੈ, ਵਿਆਖਿਆ ਕਰੋ। ਅਪਡੇਟ ਦਾ ਮਤਲਬ ਹੁੰਦਾ ਸੌਫਟਵੇਅਰ ਅਪਡੇਟ ਤੇ ਅਪਗ੍ਰੇਡ ਹੁੰਦਾ ਸੌਫਟਵੇਅਰ ਨੂੰ ਅਪਗ੍ਰੇਡ ਕਰਨਾ। ਤੇ ਖੱਬੇ ਪਾਸੇ ਮੈਂ ਲਿਆ ਅਪਡੇਟ, ਸੱਜੇ ਪਾਸੇ ਅਪਗ੍ਰੇਡ। ਪਹਿਲਾ ਪੁਆਇੰਟ ਅਪਡੇਟ। ਅਪਡੇਟ ਨੂੰ ਸੌਫਟਵੇਅਰ ਅਪਡੇਟ ਕਿਹਾ ਜਾਂਦਾ ਹੈ ਤੇ ਅਪਗ੍ਰੇਡ ਨੂੰ ਸੌਫਟਵੇਅਰ ਅਪਗ੍ਰੇਡ ਕਿਹਾ ਜਾਂਦਾ ਹੈ। ਸੌਫਟਵੇਅਰ ਅਪਡੇਟ ਇੱਕ ਪੈਚ ਹੁੰਦਾ ਹੈ ਜੋ ਸੌਫਟਵੇਅਰ ਦੇ ਜਾਰੀ ਹੋਣ ਤੋਂ ਇਸ ਵਿੱਚ ਪਈਆਂ ਜਾਂ ਪਾਈਆਂ ਸਮੱਸਿਆ ਦੇ ਹੱਲ ਲਈ ਬਾਅਦ ਵਿੱਚ ਉਪਲਬਧ ਹੁੰਦਾ ਹੈ। ਜਦੋਂ ਸੌਫਟਵੇਅਰ ਮਾਰਕੀਟ 'ਚ ਆ ਜਾਂਦਾ ਹੈ, ਬਾਅਦ 'ਚ ਉਹਦਾ ਅਪਡੇਟ ਆ ਜਾਂਦਾ ਹੈ, ਜਿੱਦਾਂ ਮੋਬਾਈਲ 'ਚ ਵੀ ਅਪਡੇਟ ਆਉਂਦਾ ਕਈ ਵਾਰੀ। ਉਹਦਾ ਰਾਈਟ ਸਾਈਡ ਤੇ ਸੌਫਟਵੇਅਰ ਅਪਗ੍ਰੇਡ ਕਿਸੇ ਸੌਫਟਵੇਅਰ ਦੇ ਪੁਰਾਣੇ ਵਰਜ਼ਨ ਨੂੰ ਨਵੇਂ ਵਿੱਚ ਤਬਦੀਲ ਕਰਨਾ ਹੁੰਦਾ ਹੈ। ਕਿ ਮੰਨ ਲਓ ਤੁਹਾਡੇ ਕੋਲ ਵਿੰਡੋ ਸੱਤ ਹੈ, ਵਿੰਡੋ ਸੱਤ ਤੋਂ ਵਿੰਡੋ ਅੱਠ ਕਰ ਲੈਂਦੇ ਹੋ, ਉਹਨੂੰ ਕਹਿੰਦੇ ਆ ਅਪਗ੍ਰੇਡ। ਨੰਬਰ ਦੋ, ਸੌਫਟਵੇਅਰ ਨੂੰ ਅਪਡੇਟ ਕਰਨ ਤੋਂ ਬਾਅਦ ਕੋਰ ਸੌਫਟਵੇਅਰ ਪ੍ਰਭਾਵਿਤ ਨਹੀਂ ਹੁੰਦਾ। ਜਦੋਂ ਆਪਾਂ ਅਪਡੇਟ ਕਰਦੇ ਹਾਂ, ਤੁਹਾਡਾ ਜਿਹੜਾ ਪੁਰਾਣਾ ਸੌਫਟਵੇਅਰ ਹੈ ਉਹ ਬਿਲਕੁਲ ਵੀ ਚੇਂਜ ਨਹੀਂ ਹੁੰਦਾ, ਸੇਮ ਦਾ ਸੇਮ ਰਹਿੰਦਾ ਹੈ। ਜਦਕਿ ਦੂਜੇ ਪਾਸੇ ਰਾਈਟ ਸਾਈਡ ਤੇ ਸੈਕਿੰਡ ਪੁਆਇੰਟ ਹੈ, ਸੌਫਟਵੇਅਰ ਨੂੰ ਅਪਗ੍ਰੇਡ ਕਰਨ ਤੋਂ ਬਾਅਦ ਕੋਰ ਸੌਫਟਵੇਅਰ ਪ੍ਰਭਾਵਿਤ ਹੁੰਦਾ ਹੈ। ਜਿਹੜਾ ਕੋਰ ਸੌਫਟਵੇਅਰ ਪ੍ਰਭਾਵਿਤ ਹੁੰਦਾ ਹੈ, ਜਿਵੇਂ ਕਿ ਪਹਿਲੇ ਦੱਸਿਆ ਕਿ ਤੁਹਾਡੇ ਕੋਲ ਮੰਨ ਲਓ ਵਿੰਡੋ ਸੱਤ ਹੈ, ਵਿੰਡੋ ਅੱਠ ਕਰ ਲੈਂਦੇ ਹੋ, ਉਹ ਸੌਫਟਵੇਅਰ ਪੂਰਾ ਹੀ ਚੇਂਜ ਹੋ ਗਿਆ ਨਾ, ਉਹਨੂੰ ਕਹਿੰਦੇ ਅਪਗ੍ਰੇਡ। ਨੰਬਰ ਤਿੰਨ, ਸੌਫਟਵੇਅਰ ਅਪਡੇਟ ਦਾ ਆਕਾਰ ਅਕਸਰ ਛੋਟਾ ਹੁੰਦਾ ਹੈ। ਅਪਡੇਟ ਛੋਟੇ ਛੋਟੇ ਹੁੰਦੇ ਹੈ, ਜਦਕਿ ਸੌਫਟਵੇਅਰ ਅਪਗ੍ਰੇਡ ਦਾ ਆਕਾਰ ਅਕਸਰ ਵੱਡਾ ਹੁੰਦਾ ਹੈ। ਜਿਹੜਾ ਅਪਗ੍ਰੇਡ ਹੈ ਉਹਦਾ ਸਾਈਜ਼ ਵੱਡਾ ਹੁੰਦਾ ਹੈ, ਕਿਉਂਕਿ ਪੂਰੇ ਸਿਸਟਮ ਨੂੰ ਹੀ ਚੇਂਜ ਕਰ ਛੱਡਦਾ ਉਹ। ਨੰਬਰ ਚਾਰ, ਸੌਫਟਵੇਅਰ ਅਪਡੇਟ ਅਕਸਰ ਮੁਫਤ ਹੁੰਦੇ ਹਨ। ਇਹ ਮੁਫਤ ਹੁੰਦੇ ਹੈ ਕਿਉਂਕਿ ਤੁਸੀਂ ਆਲਰੇਡੀ ਸੌਫਟਵੇਅਰ ਪਰਚੇਸ ਕਰ ਚੁੱਕੇ ਹੋ। ਤੇ ਚੌਥਾ ਪੁਆਇੰਟ ਹੈ ਸੱਜੇ ਪਾਸੇ, ਸੌਫਟਵੇਅਰ ਅਪਗ੍ਰੇਡ ਮੁਫਤ ਨਹੀਂ ਹੁੰਦੇ, ਇਹ ਤੁਹਾਨੂੰ ਪਰਚੇਸ ਕਰਨੇ ਪੈਂਦੇ ਨੇ। ਨੰਬਰ ਪੰਜ, ਸੌਫਟਵੇਅਰ ਅਪਡੇਟ ਜ਼ਰੂਰੀ ਹੁੰਦੇ ਨੇ। ਜਿਵੇਂ ਤੁਹਾਡੇ ਮੋਬਾਈਲ 'ਚ ਵੀ ਅਪਡੇਟ ਦਾ ਮੈਸੇਜ ਆਉਂਦਾ ਕਈ ਵਾਰੀ, ਇਸੇ ਤਰ੍ਹਾਂ ਕੰਪਿਊਟਰ ਦੇ ਵਿੱਚ ਵੀ ਵਿੰਡੋ ਨੂੰ ਅਪਡੇਟ ਕਰਨ ਦਾ ਮੈਸੇਜ ਆਉਂਦਾ। ਸੋ ਇਹਨੂੰ ਕਰ ਲਓਗੇ ਤੇ ਤੁਹਾਡੇ ਕੰਪਿਊਟਰ 'ਚ ਕੋਈ ਵੀ ਨਵਾਂ ਬੱਗ ਜਾਂ ਐਰਰ ਨਹੀਂ ਆਵੇਗਾ ਤੇ ਨਵੇਂ ਪੈਚ ਤੁਹਾਨੂੰ ਮਿਲ ਜਾਣਗੇ, ਜਿਹਦੇ ਨਾਲ ਕੰਪਿਊਟਰ 'ਚ ਕੋਈ ਸਮੱਸਿਆ ਨਹੀਂ ਆਵੇਗੀ। ਤੇ ਪੰਜਵਾਂ ਪੁਆਇੰਟ ਸੱਜੇ ਪਾਸੇ ਹੈ, ਸੌਫਟਵੇਅਰ ਅਪਗ੍ਰੇਡ ਜ਼ਰੂਰੀ ਨਹੀਂ ਹੁੰਦੇ। ਛੇਵਾਂ ਪੁਆਇੰਟ, ਸੌਫਟਵੇਅਰ ਅਪਡੇਟ। ਇਸ ਵਿੱਚ ਕਿਸੇ ਬੱਗ ਨੂੰ ਫਿਕਸ ਕਰਨਾ, ਸਿਕਿਉਰਿਟੀ ਪੈਚ ਅਤੇ ਕੰਪਿਊਟਰ ਡਰਾਈਵ ਡਰਾਈਵਰਸ ਦੀ ਸਪੋਰਟ ਆਦਿ ਸ਼ਾਮਲ ਹੁੰਦਾ ਹੈ। ਮਤਲਬ ਕਿ ਜੇ ਕੋਈ ਐਰਰ ਆਏ ਤਾਂ ਉਹਨੂੰ ਫਿਕਸ ਕਰਨਾ, ਕੋਈ ਸਿਕਿਉਰਿਟੀ ਪੈਚ ਮਿਲਿਆ ਵਾਇਰਸ ਤੋਂ ਬਚਾਉਣ ਲਈ, ਤੇ ਜਿਹੜੇ ਕੰਪਿਊਟਰ ਦੇ ਡਰਾਈਵਰਸ ਹੈ ਜਿਹਦੇ ਨਾਲ ਸਾਡੀ ਕੰਪਿਊਟਰ ਦੇ ਹਾਰਡਵੇਅਰ ਕੰਮ ਕਰਦੇ ਹੈ, ਉਹਨੂੰ ਵੀ ਸਪੋਰਟ ਹੈ ਕਰਦਾ ਹੈ। ਤੇ ਸੱਜੇ ਪਾਸੇ ਇਸ ਵਿੱਚ ਕਈ ਕਿਸਮ ਦੀਆਂ ਨਵੀਆਂ ਵਿਸ਼ੇਸ਼ਤਾਵਾਂ ਅਤੇ ਵਿਕਲਪ ਸ਼ਾਮਲ ਹੁੰਦੇ ਹਨ ਜੋ ਕਿਸੇ ਸੌਫਟਵੇਅਰ ਜਾਂ ਆਪਰੇਟਿੰਗ ਸਿਸਟਮ ਦੇ ਮੌਜੂਦਾ ਵਰਜ਼ਨ ਵਿੱਚ ਨਹੀਂ ਹੁੰਦੇ, ਕਿ ਪੁਰਾਣੇ ਵਰਜ਼ਨ 'ਚ ਨਹੀਂ ਹੁੰਦੇ, ਇਹ 'ਚ ਨਵੀਆਂ ਚੀਜ਼ਾਂ ਸ਼ਾਮਲ ਹੁੰਦੀਆਂ ਨੇ। ਤੇ ਅੱਜ ਲਈ ਇੰਨਾ ਹੀ, ਅਗਲੀ ਵਾਰੀ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।